ਮੈਂ ਆਪਣੇ ਗੁਰਪ੍ਰੀਤ ਕੋ ਜਾਣਾ ਆ।
ਚੱਲ ਅੰਦਰ ਆ ਜਾ।
ਦੁਖਦਾਈ ਖਬਰ ਅੰਮ੍ਰਿਤਸਰ ਦੇ ਘਾਣਪੁਰ ਕਾਲੇ ਤੋਂ ਸਾਹਮਣੇ ਆਈ ਹੈ, ਜਿੱਥੇ ਅਠਾਰਾਂ ਸਾਲ ਦਾ ਨੌਜਵਾਨ ਗੁਰਪ੍ਰੀਤ ਸਿੰਘ, ਜੋ ਕਿ ਨਾਨਕੇ ਪਰਿਵਾਰ ਦੇ ਨਾਲ ਹੇਮਕੁੰਟ ਸਾਹਿਬ ਯਾਤਰਾ ਤੇ ਗਿਆ ਸੀ, ਰਸਤੇ ਦੇ ਵਿੱਚ ਰੇਲਿੰਗ ਤੋਂ ਸਲਿੱਪ ਹੋਣ ਦੇ ਚੱਲਦਿਆਂ ਤਿੰਨ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਜਾ ਡਿੱਗਿਆ ਤੇ ਮੌਕੇ ਤੇ ਜਾਨ ਚਲੀ ਗਈ। ਪਰਿਵਾਰਕ ਮੈਂਬਰਾਂ 'ਚ ਸ਼ੋਕ ਦੀ ਲਹਿਰ ਹੈ। ਪੀੜਤ ਪਰਿਵਾਰ ਦੇ ਮੈਂਬਰ ਤੇ ਸਕੂਲ ਦੇ ਅਧਿਆਪਕਾਂ ਦਾ ਕਹਿਣਾ ਹੈ ਕਿ ਬੜਾ ਹੀ ਮੰਦਭਾਗਾ ਭਾਣਾ ਇਸ ਪਰਿਵਾਰ ਦੇ ਨਾਲ ਵਾਪਰਿਆ ਹੈ। ਅਠਾਰਾਂ ਸਾਲ ਦਾ ਇਹ ਬੱਚਾ ਗੁਰਪ੍ਰੀਤ ਨਾਨਕੇ ਪਰਿਵਾਰ ਦੇ ਨਾਲ ਹੇਮਕੁੰਟ ਸਾਹਿਬ ਨਤਮਸਤਕ ਹੋਣ ਗਿਆ ਸੀ ਤੇ ਉੱਥੇ ਤਿੰਨ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਜਾ ਡਿੱਗਿਆ। ਮੌਕੇ ਤੇ ਜਾਨ ਚਲੀ ਗਈ ਤੇ ਪਰਿਵਾਰ ਦਾ ਇਸ ਵੇਲੇ ਕਾਫੀ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਤੇ ਇਹ ਵੀ ਕਹਿਣਾ ਹੈ ਕਿ ਗੁਰਪ੍ਰੀਤ ਪਰਿਵਾਰ ਤੇ ਸਕੂਲ ਦੇ ਵਿੱਚ ਹਰਮਨ ਪਿਆਰਾ ਸੀ, ਉਸ ਦੀ ਕਮੀ ਹਮੇਸ਼ਾ ਪਰਿਵਾਰ ਨੂੰ ਖਲੇਗੀ ਤੇ ਇਸ ਵੇਲੇ ਪਰਿਵਾਰ ਜਿਹੜਾ ਕਾਫੀ ਸਦਮੇ ਦੇ ਵਿੱਚ ਹੈ।
ਕੀ ਨਾਂ ਕੀ ਸੀ ਬੇਟੇ ਦਾ?
ਗੁਰਪ੍ਰੀਤ ਸਿੰਘ ਜੀ।
ਠੀਕ, ਕਿੰਨੀ ਉਮਰ ਸੀ?
ਅਠਾਰਾਂ ਸਾਲ ਦੀ।
ਕੀ ਘਟਨਾ ਕੀ ਵਾਪਰੀ ਹੈ?
ਘਟਨਾ ਯਾਤਰਾ ਤੇ ਗਿਆ ਸੀ ਹੇਮਕੁੰਟ ਸਾਹਿਬ ਤੇ। ਉੱਥੇ ਪੈਦਲ ਯਾਤਰਾ ਜਿੱਥੇ ਸੀ, ਉੱਥੋਂ ਕਿਤੇ ਰਸਤੇ 'ਚ ਖਲੋ ਕੇ ਸਾਹ ਲੈਣ ਲੱਗਾ ਜਾਂ ਕਿਸ ਤਰ੍ਹਾਂ ਖਲੋਤਾ ਸੀ, ਉਹ ਐਂਗਲ ਦੇ ਨਾਲ ਸਹਾਰਾ ਲਿਆ, ਥੱਲੇ ਡਿੱਗ ਪਿਆ ਜਾ ਕੇ ਖਾਈ ਦੇ ਵਿੱਚ।
ਕਿੰਨੇ ਜਣੇ ਗਏ ਸੀ ਯਾਤਰਾ ਤੇ?
ਸੱਤਰ ਅੱਸੀ ਜਾਣੇ ਹੈਗੇ ਸੀ ਯਾਤਰਾ ਦੇ।
ਕੀ ਦੱਸਿਆ, ਕੀ ਘਟਨਾ ਵਾਪਰੀ ਹੈ? ਦੱਸਿਆ ਉੱਥੇ ਜਾ ਕੇ ਮੋੜੀ ਹੈ?
ਘਟਨਾ ਬਸ ਥੱਲੇ ਡਿੱਗ ਖੜਾ ਸੀ, ਡਿੱਗ ਪਿਆ ਵਿੱਚ ਖਾਈ ਦੇ ਵਿੱਚ, ਬਸ ਖਾਈ ਸਿਰ ਜਾ ਕੇ ਵੱਜਾ ਪੱਥਰ ਨਾਲ।
ਮੈਂ ਆਪਣੇ ਗੁਰਪ੍ਰੀਤ ਕੋ ਜਾਣਾ ਆ।
ਚੱਲ ਅੰਦਰ ਆ ਜਾ।
ਦੁਖਦਾਈ ਖਬਰ ਅੰਮ੍ਰਿਤਸਰ ਦੇ ਘਾਣਪੁਰ ਕਾਲੇ ਤੋਂ ਸਾਹਮਣੇ ਆਈ ਹੈ, ਜਿੱਥੇ ਅਠਾਰਾਂ ਸਾਲ ਦਾ ਨੌਜਵਾਨ ਗੁਰਪ੍ਰੀਤ ਸਿੰਘ, ਜੋ ਕਿ ਨਾਨਕੇ ਪਰਿਵਾਰ ਦੇ ਨਾਲ ਹੇਮਕੁੰਟ ਸਾਹਿਬ ਯਾਤਰਾ ਤੇ ਗਿਆ ਸੀ, ਰਸਤੇ ਦੇ ਵਿੱਚ ਰੇਲਿੰਗ ਤੋਂ ਸਲਿੱਪ ਹੋਣ ਦੇ ਚੱਲਦਿਆਂ ਤਿੰਨ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਜਾ ਡਿੱਗਿਆ ਤੇ ਮੌਕੇ ਤੇ ਜਾਨ ਚਲੀ ਗਈ। ਪਰਿਵਾਰਕ ਮੈਂਬਰਾਂ 'ਚ ਸ਼ੋਕ ਦੀ ਲਹਿਰ ਹੈ। ਪੀੜਤ ਪਰਿਵਾਰ ਦੇ ਮੈਂਬਰ ਤੇ ਸਕੂਲ ਦੇ ਅਧਿਆਪਕਾਂ ਦਾ ਕਹਿਣਾ ਹੈ ਕਿ ਬੜਾ ਹੀ ਮੰਦਭਾਗਾ ਭਾਣਾ ਇਸ ਪਰਿਵਾਰ ਦੇ ਨਾਲ ਵਾਪਰਿਆ ਹੈ। ਅਠਾਰਾਂ ਸਾਲ ਦਾ ਇਹ ਬੱਚਾ ਗੁਰਪ੍ਰੀਤ ਨਾਨਕੇ ਪਰਿਵਾਰ ਦੇ ਨਾਲ ਹੇਮਕੁੰਟ ਸਾਹਿਬ ਨਤਮਸਤਕ ਹੋਣ ਗਿਆ ਸੀ ਤੇ ਉੱਥੇ ਤਿੰਨ ਸੌ ਫੁੱਟ ਡੂੰਘੀ ਖਾਈ ਦੇ ਵਿੱਚ ਜਾ ਡਿੱਗਿਆ। ਮੌਕੇ ਤੇ ਜਾਨ ਚਲੀ ਗਈ ਤੇ ਪਰਿਵਾਰ ਦਾ ਇਸ ਵੇਲੇ ਕਾਫੀ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਤੇ ਇਹ ਵੀ ਕਹਿਣਾ ਹੈ ਕਿ ਗੁਰਪ੍ਰੀਤ ਪਰਿਵਾਰ ਤੇ ਸਕੂਲ ਦੇ ਵਿੱਚ ਹਰਮਨ ਪਿਆਰਾ ਸੀ, ਉਸ ਦੀ ਕਮੀ ਹਮੇਸ਼ਾ ਪਰਿਵਾਰ ਨੂੰ ਖਲੇਗੀ ਤੇ ਇਸ ਵੇਲੇ ਪਰਿਵਾਰ ਜਿਹੜਾ ਕਾਫੀ ਸਦਮੇ ਦੇ ਵਿੱਚ ਹੈ।
ਕੀ ਨਾਂ ਕੀ ਸੀ ਬੇਟੇ ਦਾ?
ਗੁਰਪ੍ਰੀਤ ਸਿੰਘ ਜੀ।
ਠੀਕ, ਕਿੰਨੀ ਉਮਰ ਸੀ?
ਅਠਾਰਾਂ ਸਾਲ ਦੀ।
ਕੀ ਘਟਨਾ ਕੀ ਵਾਪਰੀ ਹੈ?
ਘਟਨਾ ਯਾਤਰਾ ਤੇ ਗਿਆ ਸੀ ਹੇਮਕੁੰਟ ਸਾਹਿਬ ਤੇ। ਉੱਥੇ ਪੈਦਲ ਯਾਤਰਾ ਜਿੱਥੇ ਸੀ, ਉੱਥੋਂ ਕਿਤੇ ਰਸਤੇ 'ਚ ਖਲੋ ਕੇ ਸਾਹ ਲੈਣ ਲੱਗਾ ਜਾਂ ਕਿਸ ਤਰ੍ਹਾਂ ਖਲੋਤਾ ਸੀ, ਉਹ ਐਂਗਲ ਦੇ ਨਾਲ ਸਹਾਰਾ ਲਿਆ, ਥੱਲੇ ਡਿੱਗ ਪਿਆ ਜਾ ਕੇ ਖਾਈ ਦੇ ਵਿੱਚ।
ਕਿੰਨੇ ਜਣੇ ਗਏ ਸੀ ਯਾਤਰਾ ਤੇ?
ਸੱਤਰ ਅੱਸੀ ਜਾਣੇ ਹੈਗੇ ਸੀ ਯਾਤਰਾ ਦੇ।
ਕੀ ਦੱਸਿਆ, ਕੀ ਘਟਨਾ ਵਾਪਰੀ ਹੈ? ਦੱਸਿਆ ਉੱਥੇ ਜਾ ਕੇ ਮੋੜੀ ਹੈ?
ਘਟਨਾ ਬਸ ਥੱਲੇ ਡਿੱਗ ਖੜਾ ਸੀ, ਡਿੱਗ ਪਿਆ ਵਿੱਚ ਖਾਈ ਦੇ ਵਿੱਚ, ਬਸ।